ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਲਸੋਈ, ਹਾਰਦਿਕ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, ਚੈਨਲ ਗੁਰਦੁਆਰਾ ਸੱਲਿਆਣਾ ਸਾਹਿਬ ਲਸੋਈ ਅਤੇ ਟਿਵਾਣਾ ਐਸ ਪੀ ਵੀ ਤੇਰਾਂ। ਵੀਡੀਓ ਨੂੰ ਚੱਲਦੇ ਚੱਲਦੇ ਲਾਈਕ ਕਮੈਂਟ ਕਰ ਦਿਓ। ਅੱਜ ਦੀ ਵੀਡੀਓ ਦੀਵਾਨ ਪਿੰਡ ਬੇਰ ਖੁਰਦ, ਜ਼ਿਲਾ ਲੁਧਿਆਣਾ। ਦੀਵਾਨ ਸਨ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ,
ਪੜੋ ਭੈਣੋ।
ਜਿਨ੍ਹਾਂ ਦੇ ਦੀਵਾਨ ਹੁਣ ਦੁਬਾਰਾ ਚੱਲੇ ਨੇ। ਪਹਿਲਾਂ ਕਰੋਨਾ ਕਰਕੇ ਬੰਦ ਹੋ ਗਏ ਸੀ, ਹੁਣ ਦੁਬਾਰਾ ਬਾਬਾ ਜੀ ਦੀਵਾਨ ਲਾਉਣ ਲੱਗ ਗਏ। ਬਹੁਤ ਸੰਗਤ ਪਹੁੰਚੀ ਦੀਵਾਨ ਸੁਣਨ ਲਈ। ਜਿੰਨਾ ਚਿਰ ਦੀਵਾਨ ਬਾਬਾ ਜੀ ਕਥਾ ਕਰਦੇ ਰਹੇ, ਉਨਾ ਚਿਰ ਸੰਗਤ ਭੋਰਾ ਵੀ ਨਹੀਂ ਹਿੱਲੀ, ਨਾ ਕੋਈ ਬੱਚਾ ਰੋਇਆ। ਬਹੁਤ ਹੀ ਬਹੁਤ ਹੀ ਰਸ ਬਾਣੀ ਦੇ ਵਿੱਚ, ਉਹਨਾਂ ਦੀ ਕਥਾ ਦੇ ਵਿੱਚ ਸੰਗਤ,
ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ,
ਜਿਵੇਂ ਕਹਿੰਦੇ ਹੁੰਦੇ ਨੇ ਪੰਛੀ ਪਰ ਨਹੀਂ ਮਾਰ ਸਕਦਾ, ਉਸੇ ਤਰ੍ਹਾਂ ਸੰਗਤ ਵੀ ਜਮਾਂ ਹੀ ਨਹੀਂ ਬੋਲਦੀ, ਜਮਾਂ ਹੀ ਚੁੱਪ ਕਰਕੇ
ਸੰਪੂਰਨ ਥੀਆ ਰਾਮ।
ਸੰਪੂਰਨ ਹੋ ਗਿਆ, ਜੋਤ ਨਾਲ ਜੋਤ ਫੇਰ ਰਲ ਗਈ।
ਦੀਵਾਨ ਸੁਣਦੇ ਨੇ। ਜਦੋਂ ਦੀਵਾਨ ਖਤਮ ਹੋ ਜਾਂਦਾ, ਉਦੋਂ ਸਾਰੀ ਸੰਗਤ ਪ੍ਰਸਾਦਾ ਪਾਣੀ ਛਕ ਕੇ ਆਪਣੇ ਆਪਣੇ ਘਰਾਂ ਨੂੰ ਜਾਂਦੀ ਹੈ ਜੀ।
ਹੁਣ ਹਰ ਪਾਸੇ ਇੱਕੋ ਹੀ ਜੋਤ ਨਜ਼ਰ ਆਉਂਦੀ ਹੈ। ਮੇਰੇ ਮਨ ਦੀ ਜੋਤ ਤੇ ਸਰਬ ਵਿਆਪੀ ਜੋਤ ਇੱਕੋ ਹੀ ਹੈ। ਅਨਕ ਭਾਂਤ ਹੋਏ ਪਸਰਿਆ, ਨਾਨਕ ਏਕੰਕਾਰ ਇੱਕ ਹੀ ਸਾਰੇ ਪਾਸੇ ਪਸਰਿਆ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਆ ਗਈ ਸਮਝ, ਤੇ ਹੁਣ ਫਿਰ ਕੀ ਦਿਸਣ ਲੱਗ ਗਿਆ ਆਲੇ ਦੁਆਲੇ? ਹੁਣ ਤੇਰ ਮੇਰ ਕੋਈ ਨਹੀਂ ਰਹੀ। ਤੇਰ ਮੇਰ ਦੂਰ ਕਰ ਮੌਜਾਂ ਮਾਣੀਏ, ਰੱਬ ਦੇ ਬੰਦਿਆਂ ਨੂੰ ਰੱਬ ਜਾਣੇ। ਫਿਰ ਇਹ ਅਵਸਥਾ ਬਣ ਗਈ। ਕੀ ਬਣ ਗਈ ਅਵਸਥਾ? ਹੁਣ ਐਨਕ ਕਿਹੜੀ ਲੱਗ ਗਈ? ਪਹਿਲਾਂ ਐ ਲੱਗਦਾ ਸੀ ਆਹ ਬਗਾਨਾ, ਆਹ ਫਲਾਣਾ, ਆਹ ਫਲਾਣਾ। ਹੁਣ ਐ ਲੱਗਣ ਲੱਗ ਗਿਆ। ਕੀ ਲੱਗਦਾ ਹੁਣ? ਪੜੋ ਜੀ।
ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ।
ਇੱਕ ਦੀ ਵਿਆਖਿਆ ਹੀ ਹੋ ਰਹੀ ਹੈ ਹੁਣ। ਹਰ ਪਾਸੇ ਬ੍ਰਹਮ ਹੀ ਬ੍ਰਹਮ ਨਜ਼ਰ ਆਉਣ ਲੱਗ ਪਿਆ। ਹੁਣ ਰੁੱਖ, ਮਨੁੱਖ, ਪੰਛੀ, ਜਾਨਵਰ, ਹਰੇਕ ਦੇ ਵਿੱਚੋਂ ਹੀ ਉਹ ਬ੍ਰਹਮ ਹੀ ਬ੍ਰਹਮ ਨਜ਼ਰ ਆਉਣ ਲੱਗ ਪਿਆ। ਇਹ ਅਵਸਥਾ ਬਣ ਗਈ।
ਹੁਣ ਦੂਜਾ ਨਹੀਂ ਦਿਸਦਾ। ਤੇ ਤਾਂ ਹੀ ਤੇ ਭਗਤ ਧੰਨਾ ਜੀ ਨੂੰ ਕਿਹਾ ਜਾਂਦਾ ਸੀ, ਧੰਨਾ ਜੀ ਗਾਵਾਂ ਕੌਣ ਚਾਰਦਾ? ਕਹਿੰਦੇ ਉਹੀ ਚਾਰਦਾ। ਧੰਨਾ ਜੀ, ਭਗਤ ਜੀ, ਇਹ ਛੱਪਰੀ ਕਿੰਨੇ ਬਣਾਤੀ? ਕਹਿੰਦੇ ਉਸੇ ਨੇ ਬਣਾਤੀ। ਇੱਕੋ ਹੀ ਹੈ ਬਣਾਉਣ ਵਾਲਾ, ਉਹ ਇੱਕੋ ਹੀ ਹੈ ਮੇਰਾ ਪਿਆਰਾ, ਜਿਹੜਾ ਸਾਰੇ ਕੰਮ ਕਰੀ ਜਾਂਦਾ, ਸਾਰੇ ਪਾਸੇ ਫੈਲਿਆ ਹੋਇਆ।
ਨਾਮਦੇਵ ਦੀ
ਭੈਣਾਂ ਬੋਲੋ ਗੱਜ ਕੇ।
ਛਤਰੀ ਧੰਨੇ ਦੀਆਂ ਗਊਆਂ ਚਾਰੀਆਂ, ਧੰਨੇ ਦੀਆਂ ਸੀ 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 ਗਊਆਂ ਚਾਰੀਆਂ। ਨਾਮਦੇਵ ਦੀ ਬਣਾਈ ਛਤਰੀ, ਧੰਨੇ ਦੀਆਂ ਗਊਆਂ ਚਾਰੀਆਂ। ਨਾਮਦੇਵ ਦੀ ਬਣਾਈ ਛਤਰੀ, ਧੰਨੇ ਦੀਆਂ ਗਊਆਂ ਚਾਰੀਆਂ। ਨਾਮਦੇਵ ਦੀ ਧੰਨੇ ਦੀਆਂ
ਵਾਹ ਵਾਹ ਵਾਹ।
ਧੰਨੇ ਦੀਆਂ ਗਊਆਂ ਚਾਰੀਆਂ। ਨਾਮਦੇਵ ਦੀ ਬਣਾਈ ਛਤਰੀ, ਧੰਨੇ ਦੀਆਂ ਗਊਆਂ ਚਾਰੀਆਂ। ਨਾਮਦੇਵ ਦੀ ਬਣਾਈ ਛਤਰੀ, ਧੰਨੇ ਦੀਆਂ ਗਊਆਂ ਚਾਰੀਆਂ। ਨਾਮਦੇਵ ਦੀ ਸਗਲ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀਆਂ ਕੋ ਆਪਣੀ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਓ ਜੀ ਚੜ੍ਹਦੀ ਕਲਾ ਵਿੱਚ ਰਹਿਣਾ, ਹਰ ਦਮ ਚੜ੍ਹਦੀ ਕਲਾ।
ਚੜ੍ਹਦੀ ਕਲਾ ਵਿੱਚ ਰਹਿਣਾ, ਹਰ ਦਮ ਚੜ੍ਹਦੀ ਕਲਾ। ਚੜ੍ਹਦੀ ਕਲਾ ਵਿੱਚ ਰਹਿਣਾ, ਹਰ ਦਮ ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ ਰਹਿਣਾ, ਹਰ ਦਮ ਚੜ੍ਹਦੀ ਕਲਾ।
ਹੋਵੇ ਨੂਰ ਰਸੋ ਪੁਰਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਧੰਨ ਵਾਹਿਗੁਰੂ ਜੀ। ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾ ਜਗ ਖਾਇਆ। ਮਨ ਮੁਖ ਖਾਦੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾ ਜਗ ਖਾਇਆ। ਮਨ ਮੁਖ ਖਾਦੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਧੰਦਾ ਕਰਤਿਆ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਨਾਨਕ ਨਾਮ ਤਿਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ। ਮਹੱਲਾ ਤੀਜਾ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ।
ਜੀ ਵਾਹਿਗੁਰੂ ਵਾਹਿਗੁਰੂ। ਤੇਰੇ ਵਰਗਾ ਹੋਰ ਨਾ। ਵਾਹ ਵਾਹ ਵਡਿਆਈਆਂ, ਤੇਰੇ ਚਰਨਾਂ ਤੋਂ ਬਲਿਹਾਰੇ, ਤੇਰੇ ਚਰਨਾਂ ਤੋਂ ਬਲਿਹਾਰੇ, ਵਾਹ ਵਾਹ ਵਡਿਆਈਆਂ ਤੇਰੀਆਂ, ਵਾਹ ਵਾਹ ਵਡਿਆਈਆਂ ਤੇਰੀਆਂ। ਤੇਰੇ ਚਰਨਾਂ ਤੋਂ ਬਲਿਹਾਰੇ, ਵਾਹ ਵਾਹ ਵਡਿਆਈਆਂ ਤੇਰੀਆਂ, ਵਾਹ ਵਾਹ ਵਡਿਆਈਆਂ ਤੇਰੀਆਂ। ਤੇਰੇ ਚਰਨਾਂ ਤੋਂ ਤੇਰੀਆਂ ਕੀ ਕੀ ਸਿਫਤਾਂ ਕਰੀਏ, ਕੀ ਕੀ ਸਿਫਤਾਂ ਕਰੀਏ, ਵਾਹ ਵਡਿਆਈਆਂ, ਵਾਹ ਵਾਹ ਵਡਿਆਈਆਂ ਤੇਰੀਆਂ। ਕੀ ਕੀ ਸਿਫਤਾਂ ਕਰੀਏ, ਵਡਿਆਈਆਂ ਤੇਰੀਆਂ, ਵਾਹ ਵਾਹ ਵਡਿਆਈਆਂ ਤੇਰੀਆਂ। ਕੀ ਕੀ ਸਿਫਤਾਂ। ਵਾਹ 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 ਵਾਹ। ਜਨ ਨਾਨਕ ਸਦ ਬਲਿਹਾਰੇ, ਜਨ ਨਾਨਕ ਸਦ ਬਲਿਹਾਰੇ, ਪਲ ਪਲ ਜਾਵਣਾ। ਜਨ ਨਾਨਕ ਸਦ ਬਲਿਹਾਰੇ, ਪਲ ਪਲ।